ਮੈਂ ਇੱਕ ਦਫਾ ਜੀਂਦ ਦੇ ਵਿੱਚ ਗਊ ਲੈ ਬੈਠਾ ਖਰੀਦ ਬੈਠਾ ਬੜੀ ਖੂਬਸੂਰਤ ਸੀ ਚੰਗੀ ਲਗੀ ਵੈਨੂੰ ਹਰ ਸਾਲ ਮੈਂ ਉੱਥੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਸਮਾਣ ਉਪਰ ਉਪ ਤੇ ਜਾਂਦਾ ਹੁੰਦਾ ਮਹਾਂਪੁਰਖਾਂ ਦਾ ਡੇਰਾ ਉਹ ਮਨਾਉਂਦੇ ਨੇ ਸੰਤ ਜੀਵਨ ਸ਼ਾਹ ਸਿੰਘ ਜੀ ਦਾ ਡੇਰਾ ਉਹ ਮੇਰੇ ਕੋਲ ਪੁੱਛਣ ਲੱਗੇ ਸੁਣਿਆ ਤੁਸੀਂ ਗਊ ਖਰੀਦੀ ਏ ਮੈਂ ਕਿਹਾ ਜੀਂਦ ਤੇ ਰੋहतक ਇਹ ਗਊਆਂ ਕਰਕੇ ਮਸ਼ਹੂਰ ਹੈ ਅੱਛੀਆਂ ਅੱਛੀਆਂ ਗੱਭਾ ਮੈਂ ਕਿਹਾ ਮੈਨੂੰ ਬੜੀ ਚੰਗੀ ਲੱਗੀ ਏ ਮੈਂ ਲੈ ਲਈ ਉਹ ਆ ਗਏ ਕਿਹਾ ਲੇ ਮੈਨੂੰ ਦਿਖਾ ਮੈਂ ਕਿਹਾ ਦੇਖੋ ਜੀਂਦ ਸ਼ਹਿਰ ਦੇ ਵਿੱਚ ਬੜੀਆਂ ਸਰਾਵਾਂ ਨੇ ਜੋ ਗਊਆਂ ਨਾਲ ਭਰੀਆਂ ਰਹਿੰਦੀਆਂ ਨੇ ਮੈਂ ਚੱਲ ਕੇ ਦਿਖਾਇਆ। ਉਹਨਾਂ ਨੇ ਆਪਣਾ ਹੱਥ ਸਿਰ ਤੇ ਦੇ ਮਾਰਿਆ। ਕਿੰਨੇ ਗਗੇ ਜੀ ਇਹਨੂੰ ਲੈ ਕੇ ਜਾ ਰਹੇ। ਮੈਂ ਕਿਹਾ ਕਿਉਂ? ਇਹਦੇ ਠੀਕ ਲੱਛਣ ਨਹੀਂ ਨੇ। ਔਖੇ ਹੋ ਗਏ। ਦੁਖੀ ਹੋ ਗਏ। ਇਹ ਸਿਰਫ ਦਿਸਣ ਨੂੰ ਖੂਬਸੂਰਤ ਹੈ। ਬਾਕੀ ਇਹ ਕੁਝ ਵੀ ਨਹੀਂ ਹੈ। ਕੁਝ ਵੀ ਨਹੀਂ ਹੈ। ਤੁਹਾਨੂੰ ਲੱਛਣਾਂ ਦਾ ਪਤਾ ਨਹੀਂ ਸਾਨੂੰ ਪਤਾ ਹੈ। ਜੇ ਤੁਸੀਂ ਗਊ ਲੈਣੀ ਹੈ ਤੇ ਅਸੀਂ ਤੁਹਾਨੂੰ ਲੈ ਕੇ ਦੇਾਂਗੇ ਉਹ ਜਿਸ ਵਪਾਰੀ ਕੁਲਮਈ ਲਈ ਜਾ ਕੇ ਸੰਤਾ ਨੇ ਉਹਨੂੰ ਡਾਂਟਿਆ ਵੀ ਮਸਕੀਨ ਉਹ ਇਹਨੂੰ ਗਊ ਤੋਂ ਡੰਗਦੀ ਦੇਣੀ ਸੀ ਇਹ ਕੀ ਕੀਤਾ ਉਹ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਜੀ ਕੀ ਕਰੀ ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ ਇਹਨਾਂ ਨੇ ਆਪ ਹੀ ਪਸੰਦ ਕੀਤੀ ਸੀ ਉਹ ਕਹਿਣ ਲੱਗੇ ਇਹਨਾਂ ਨੂੰ ਲੱਛਣਾਂ ਦਾ ਪਤਾ ਨਹੀਂ ਹੈ ਵਾਕਈ ਮੈਨੂੰ ਗਊ ਦੇ ਲੱਛਣਾਂ ਦਾ ਪਤਾ ਨਹੀਂ ਸੀ ਕੁਝ ਲਕਸ਼ਣ ਐ ਸੇ ਨੇ ਥਿਸ ਪੈਨ ਦਾ ਇਰਾਕੀ ਘੋੜਾ ਹੈ ਵਧੀਆ ਘੋੜਾ ਹੈ ਇਹ ਵਧੀਆ ਗਊ ਹੈ ਲਕਸ਼ਣ ਹੀ ਦੱਸ ਦਿੰਦੇ ਨੇ ਇਹ ਜ਼ਮੀਨ ਵਧੀਆ ਹੈ ਧਰਤੀ ਵਧੀਆ ਹੈ ਐਸੇ ਖੋਜ ਹੀ ਮੌਜੂਦ ਨੇ ਅੱਜ ਤੇ ਵਿਗਿਆਨਕ ਢੰਗ ਨਾਲ ਖੋਜ ਕਰਦੇ ਨੇ ਇਹ ਧਰਤੀ ਬੜੀ ਉਪਜਾਊ ਹੈ ਬਹੁਤ ਵਧੀਆ ਹੈ ਲੇਕਿਨ ਪੁਰਾਣੇ ਜ਼ਮਾਨੇ ਦੇ ਸੋਈਏ ਲਕਸ਼ਣ ਦੇਖਦੇ ਸਨ ਤੋ ਮੈਂ ਅਰਜ਼ ਕਰਾਂ ਮਨੁੱਖ ਧਾਰਮਿਕ ਹੈ ਧਾਰਮਿਕ ਮਨੁੱਖ ਦੇ ਕੁਝ ਲੱਛਣ ਹੁੰਦੇ ਨੇ ਇਹ ਵੀ ਮੈਂ ਅਰਜ਼ ਕਰਦੇ ਹਾਂ ਉਹਨਾਂ ਲੱਛਣਾਂ ਤੋਂ ਪਤਾ ਚੱਲਦਾ ਹੈ ਧਾਰਮਿਕ ਹੈ ਮਨੁੱਖ ਸੰਤ ਹੈ ਭਗਤ ਹੈ ਲੱਛਣਾਂ ਤੋਂ ਪਤਾ ਚੱਲਦਾ ਹੈ ਸੰਤ ਹੈ ਭਗਤ ਹੈ ਇਹ ਲਖਣ ਤੇ ਮੈਂ ਬਾਤ ਦੇ ਚ ਬਿਆਨ ਕਰਾਂਗਾ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਪਾਵਨ ਪਵਿੱਤਰ ਸ਼ਬਦ ਉਹ ਕਹਿੰਦੇ ਨੇ ਮੈਂ ਧਰਮ ਦੇ ਮਾਰਗ ਤੇ ਚਲਿਆ ਤੇ ਹਾਂ ਆਪਣੇ ਉਤੇ ਲੈਂਦੇ ਨੇ ਮੈਂ ਉਸ ਬੱਚੇ ਦੀ ਤਰ੍ਹਾਂ ਚਲਿਆ ਜਿਸ ਨੇ ਅੱਜ ਚੱਲਣਾ ਸਿੱਖਿਆ ते जिस बच्चे ने आज ही चलना सीखे है वो कितना क चलेगा एक कदम दो कदम गिरेगा गिरेगा लाजमी गिरेगा बच्चा लंबा पेंडा तय नहीं कर सकता जैसे शरीरिक तौर पर मनुख बच्चा हो बच्चा जिसने अज चलना सीखे कि चलेगा एक कदम दो कदम गिरेगा गिरेगा ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਬੜੇ ਧਿਆਨ ਨਾਲ ਸੁਣਨਾ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੁਰਿਆ ਸਰਵਨ ਨਾ ਸੁਰਤ ਨੈਨ ਸੁੰਦਰ ਨਹੀਂ ਆਰਤ ਦਵਾਰ ਰਟੁਤ ਪਿੰਗੋਰੀਆ हे ਪ੍ਰਭੂ हे ਗੁਰੂ ਤੂੰ ਮੇਰੀ ਬਾਹ ਪਕੜ ਮੇਰੀ ਉਂਗਲ ਪਕੜ ਮੈਂ ਨਹੀਂ ਚੱਲ ਸਕਦਾ ਮੈਂ ਤੇ ਗਿਰਦਾ ਵਾਕਰ ਦੀ ਲੋੜ ਪੈਂਦੀ ਹੈ ਛੋਟੇ ਮਾਸੂਮ ਬੱਚੇ ਨੂੰ ਚੱਲਣ ਵਾਸਤੇ ਮਾਂ ਬਾਪ ਦੀ ਉਂਗਲ ਫੜ ਕੇ ਚੱਲਣਾ ਸਿੱਖਦਾ ਹੈ ਸਤਿਗੁਰੂ ਕਹਿੰਦੇ ਨੇ हे ਪ੍ਰਭੂ ਮੈਂ ਤੇਰੇ ਮਾਰਗ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਚੱਲਣਾ ਸਿੱਖਿਆ ਤੋ ਕਿਤਨਾ ਕੁ ਚਲੇਗਾ ਇੱਕ ਕਦਮ ਦੋ ਕਦਮ ਗਰੇਗਾ ਧਾਰਮਿਕ ਤਲ ਤੇ ਕਿਵੇਂ ਪਛਾਣ ਕਰੋਗੇ ਚੱਲ ਵੀ ਰਿਹਾ ਤੇ ਗਿਰ ਵੀ ਰਿਹਾ ਸੱਚ ਬੋਲਿਆ ਚੱਲ ਪਿਆ ਝੂਠ ਬੋਲਿਆ ਗਿਰ ਗਿਆ ਅੰਦਰ ਦਇਆ ਦਾ ਵਾਸਾ ਹੋਇਆ ਚੱਲਿਆ ਅੰਦਰ ਕਠੋਰਤਾ ਦਾ ਵਾਸਾ ਹੋਇਆ ਗਿਰ ਗਿਆ ਅੰਦਰ ਦਾਨ ਦੀ ਰੁਚੀ ਪੈਦਾ ਹੋਈਏ ਚੱਲ ਪਿਆ ਅੰਦਰ ਬੇਈਮਾਨੀ ਦੀ ਰੁਚੀ ਹੋਈਏ ਗਿਰ ਗਿਆ ਗਿਰ ਗਿਆ ਅੰਦਰ ਨਿਤਨੇਮ ਕਰਨ ਦਾ ਚਾਅ ਪੈਦਾ ਹੋਇਆ ਚੱਲ ਪਿਆ ਪਰ ਗੰਦਾ ਲਿਟਰੇਚਰ ਗੰਦਾ ਸਾਹਿਤ ਪੜਨ ਦਾ ਚਾਅ ਪੈਦਾ ਹੋ ਗਿਆ ਗਿਰ ਗਿਆ ਹਮੇਸ਼ਾ ਸਰੀਰ ਕਰਕੇ ਬੱਚਾ ਬੱਚਾ ਨਹੀਂ ਰਹਿੰਦਾ ਧਾਰਮਿਕ ਤਰਤੇ ਤੇ ਕਈ 70 80 ਸਾਲ ਤੱਕ ਵੀ ਬੱਚੇ ਹੀ ਬਣੇ ਰਹਿੰਦੇ ਨੇ ਕੁਝ ਵੀ ਨਹੀਂ ਚੱਲਦੇ ਨੇ ਗਿਰਦੇ ਨੇ ਸਤ ਸੰਗ ਵੀ ਕਰ ਲੈਂਦੇ ਨੇ ਕੋਈ ਸੰਗਤ ਵੀ ਕਰ ਲੈਂਦੇ ਨੇ দান ਵੀ ਕਰ ਲੈਂਦੇ ਨੇ ਬੇਈਮਾਨੀ ਵੀ ਕਰ ਲੈਂਦੇ ਨੇ ਸੱਚ ਵੀ ਬੋਲ ਲੈਂਦੇ ਨੇ ਝੂਠ ਵੀ ਬੋਲ ਲੈਂਦੇ ਨੇ ਜੀਵਨ ਭਰ ਐਸਾ ਚੱਲਦਾ ਹੈ ਇਸ ਵਾਸਤੇ ইরਾਨੀ ਸੂਫੀ ਸੰਤ ਸਾਦੀ ਨੇ ਤੇ ਸਾਫ਼ ਕਹਿ ਦਿੱਤਾ ਹੈ ਬਜ਼ੁਰਗੀ ਬਾ ਅਕਲ ਹਸਤ ਨਕੇ ਬਾ ਸਾਲ ਤਵੰਗਰੀ ਬਾ ਦਿਲ ਹਸਤ ਨਕੇ ਬਾ ਮਾਲ ਬਜ਼ੁਰਗੀ ਉਮਰ ਕਰਕੇ ਨਹੀਂ ਹੈ ਬਈ ਇਹ 70 ਸਾਲ ਦਾ ਹੈ 60 ਸਾਲ ਦਾ ਹੈ 90 ਸਾਲ ਦਾ ਹੈ ਕਹਿੰਦੇ ਉਮਰ ਕਰਕੇ ਬਜ਼ੁਰਗੀ ਨੂੰ ਨਾ ਨਾ ਪਾਓ ਅਕਲ ਕਰਕੇ ਨਾ ਪਾਓ ਅਕਲ ਕਿਤਨੀ ਹੈ ਸਮਝ ਕਿਤਨੀ ਹੈ ਕਈ ਤਨ ਕਰਕੇ ਬਜ਼ੁਰਗ ਹੁੰਦੇ ਨੇ ਅਕਲ ਕਰਕੇ ਬੱਚੇ ਹੀ ਹੁੰਦੇ ਨੇ ਬੱਚਿਆਂ ਦੀ ਗੱਲ ਕਰਦੇ ਨੇ ਬਿਲਕੁਲ ਬਚਪਨਾ ਹੁੰਦਾ ਹੈ ਇਸ ਤੋਂ ਉਲਟ ਵੀ ਹੋ ਸਕਦਾ ਹੈ। ਕਈ ਸਰੀਰ ਕਰਕੇ ਤੇ ਬੱਚੇ ਹੁੰਦੇ ਨੇ, ਅਕਲ ਕਰਕੇ ਬਜ਼ੁਰਗ ਹੁੰਦੇ ਨੇ। ਸਰੀਰ ਕਰਕੇ ਤੇ ਸਾਡੇ 5 ਵਰਿਆਂ ਦੇ ਨੇ ਧੰਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਜਿਸ ਦਿਨ ਗੁਰਗੱਦੀ ਤੇ ਬੈਠੇ ਨੇ। ਅਕਲ ਕਰਕੇ 100 ਸਾਲ ਦੇ ਨੇ ਬਜ਼ੁਰਗ ਨੇ। ਮਹਾਨ ਸਰੀਰ ਕਰਕੇ ਜੋ ਦਿਵਾਰਾਂ ਦੇ ਚਿਣੇ ਜਾ ਰਹੇ ਨਾਸੂਮ ਬੱਚੇ ਨੇ। ਮਾਸੂਮ ਬੱਚੇ ਨੇ। ਅਕਲ ਕਰਕੇ ਬਜ਼ੁਰਗ ਨੇ ਬਜ਼ੁਰਗ ਨੇ ਇਸ ਤੋਂ ਉਲਟ ਵੀ ਹੈ ਸਰੀਰ ਕਰਕੇ ਤੇ ਬਜ਼ੁਰਗ ਨੇ 70 ਸਾਲ 80 ਸਾਲ ਹੋ ਗਏ ਅਕਲ ਕਰਕੇ ਨਿਰਈ ਬੱਚੇ ਦੇ ਬੱਚੇ ਨੇ ਮੈਂ ਕੈਲੀਫੋਰਨੀਆ ਦੇ ਕਈ ਗੁਰਦੁਆਰਿਆਂ 'ਚ ਦੇਖਿਆ 70 80 ਸਾਲ ਦੇ ਬੁੱਢੇ 10 11 ਵਜੇ ਆ ਜਾਂਦੇ ਨੇ ਗੁਰਦੁਆਰੇ ਦਿਨ ਵਰ ਤਾਸ਼ ਖੇਡਦੇ ਨੇ ਕਈ ਗੁਰਦੁਆਰੇ ਅਜ ਗੱਪਾਂ ਮਾਰਦੇ ਨੇ ਨਿੰਦਾ ਉਸਤ ਕਰਦੇ ਨੇ ਫਿਰ ਜ्यों ਸੰਧਿਆ ਹੋਣ ਲੱਗਦੀ ਹੈ ਰਹਿ ਰਾਤ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਹੈ ਕਥਾ ਕੀਰਤਨ ਲਵੇਲਾ ਭਜਦੇ ਨੇ ਇੰਝ ਜਿਵੇਂ ਵਿਛੂ ਕਟੇਗਾ ਭਜਦੇ ਨੇ ਹੁਣ ਗੁਰਦੁਆਰੇ ਦਾ ਨਾਮ ਹੈ ਕੀ ਲਿਆ ਮੈਨੂੰ ਕਹਿਣਾ ਪਿਆ ਇੱਕ ਨੂੰ ਜਦ ਜਾਣ ਲੱਗਾ ਮੈਂ ਕਿ ਤਿੰਨ ਜਥਿਆਂ ਦਾ ਕੀਰਤਨ ਹੈ ਅੱਜ ਇੱਕ ਜਥਾ ਦਰਬਾਰ ਸਾਹਿਬ ਤੋਂ ਆਇਆ ਦੋ ਹੋਰ ਵੱਡੇ ਜਥੇ ਦਿੱਲੀ ਤੋਂ ਆਏ ਨੇ ਤੇ ਮੈਂ ਕਥਾ ਵੀ ਕਰਨੀ ਹੈ ਰੁਕ ਜਾਓ ਕਹਿੰਦੇ ਇਹ ਤੇ ਹੁੰਦਾ ਹੀ ਰਹਿੰਦਾ ਇੱਥੇ ਹੋਰ ਕੀ ਹੁੰਦਾ ਇੱਥੇ ਆਉਂਦਾ ਹੀ ਰਹਿੰਦਾ ਤੂੰ ਫੇ ਮੈਨੂੰ ਕਹਿਣਾ ਪਿਆ ਕਿ ਉਮਰ ਕਰਕੇ ਬਜ਼ੁਰਗ ਨੇ ਅਕਲ ਕਰਕੇ ਬੱਚੇ ਨੇ ਅਕਲ ਕਰਕੇ ਬੱਚੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਤਨ ਕਰਕੇ ਸਰੀਰ ਕਰਕੇ ਬੱਚੇ ਨੇ ਅਕਲ ਕਰਕੇ ਬਜ਼ੁਰਗ ਨੇ ਕਲਗੀ ਧਰ ਦੇ ਲਾਡਲੇ ਤਨ ਕਰਕੇ ਬੱਚੇ ਨੇ ਅਕਲ ਕਰਕੇ ਬਜ਼ੁਰਗ ਨੇ 7 ਸਾਲ ਦਾ ਪ੍ਰਹਿਲਾਦ ਬਜ਼ੁਰਗ ਹੈ 60 ਵਰਿਆਂ ਦਾ ਹਰਨਾਕਸ਼ ਬੱਚਾ ਹੈ ਪ੍ਰਹਲਾਦ ਨੂੰ ਕਹਿੰਦਾ ਤੂੰ ਜਪਿਆ ਕਰ ਜਲ ਹਰ ਨਾਕਸ਼ ਥਰ ਹਰ ਨਾਕਸ਼ ਜਦ ਤੂੰ ਜਪੇਗਾ ਤੇ ਤੈਨੂੰ ਦੇਖ ਕੇ ਬਾਕੀ ਬੱਚੇ ਵੀ ਜਪਣਗੇ ਤੇ ਸਤ ਵਰਿਆਂ ਦਾ ਪ੍ਰਹਲਾਦ ਕਹਿੰਦਾ ਬਾਪੂ ਕੀ ਬੱਚਿਆਂ ਵਾਲੀ ਗੱਲ ਕਰਦੇ ਹੋ ਜਲ ਹੈ ਰਾਮ ਥਲ ਹੈ ਰਾਮ ਇਹ 7 ਸਾਲ ਦਾ ਬੱਚਾ ਬਜ਼ੁਰਗਾਂ ਵਾਲੀ ਗੱਲ ਕਰਦਾ ਔਰ 60 ਸਾਲ ਦਾ ਬੁੱਢਾ ਬੱਚਿਆਂ ਦੀ ਗੱਲ ਕਰਦਾ ਬੱਚਿਆਂ ਦੇ ਵਿੱਚ ਕਦੀ ਕਦਾਈ ਕੋਈ ਬਜ਼ੁਰਗ ਹੁੰਦੇ ਨੇ ਬੁੱਢਿਆਂ ਦੇ ਵਿੱਚ ਬਹੁਤੇ ਤੇ ਬੱਚੇ ਹੀ ਆਉਂਦੇ ਨੇ ਗੁਸਤਾਖੀ ਕਰ ਬੱਚੇ ਹੀ ਹੁੰਦੇ ਕੁਝ ਵੀ ਨਹੀਂ ਕੁਝ ਵੀ ਨਹੀਂ ਜ਼ਿੰਦਗੀ ਐਵੇਂ ਗਵਾਈ ਜਾਂਦੇ ਤਾਸ਼ ਖੇਡਦੇ ਆ ਹੋਇਆਂ ਨੂੰ ਇੱਕ ਸੱਜਣ ਨੇ ਪੁੱਛ ਲਿਆ ਕੀ ਕਰ ਰਿਹਾ ਸਮਾਂ ਪਾਸ ਪੈ ਕਰਦੇ ਆ ਪਰ ਮੈਨੂੰ ਵਿਚਾਰ ਬੋਲਣਾ ਪਿਆ ਸਮਾਂ ਰਹਿ ਆ ਵੀ ਹੈ ਤੁਸੀਂ ਤੇ ਆਖਰੀ ਦਹਾਣੇ ਤੇ ਬੈਠੇ ਹੋ ਸਮਾਂ ਰਹਿ ਆ ਵੀ ਹੈ ਸਮੇ ਨੂੰ ਸਫਲ ਕਰੋ ਜਿਹੜਾ ਥੋੜਾ ਬਹੁਤ ਰਹਿ ਗਿਆ ਹੈ ਅਜੂ ਸਮਝ ਕਜ ਬਿਗਰਿਓ ਨਾਹੀਂ ਬਜਲੇ ਨਾਮ ਮੋਰਾ ਅਜੇ ਵੀ ਕੁਛ ਨਹੀਂ ਬਿਗੜਿਆ ਤੋ ਸੰਭਾਲ ਕਰ ਲੈ ਪਰ ਨਹੀਂ ਅਕਲ ਨਹੀਂ ਇਤਨੇ ਸ਼ੇਖ ਸਾਦੀ ਕਹਿੰਦੇ ਨੇ ਬਜ਼ੁਰਗੀ ਬਾ ਅਕਲਸਤ ਨਖੇ ਬਾ ਸਾਲ ਤਵੰਗਰੀ ਬਾ ਦਿਲਸਤ ਨਕੇ ਬਾ ਮਾਲ ਅਮੀਰੀ ਮਾਲ ਅਸਬਾਬ ਤੋਂ ਨਾ ਨਾ ਪੋਏ ਦੇ ਕੋਲੇ ਇਤਨੇ ਮਕਾਨ ਨੇ ਇਤਨੀਆਂ ਮਹਿਲ ਮਾੜੀਆਂ ਨੇ ਇਤਨਾ ਕਾਰੋਬਾਰ ਹੈ ਇਤਨਾ ਬੈਂਕ ਬੈਲੈਂਸ ਹੈ ਇਤਨੀ ਧਨ ਸੰਪਦਾ ਹੈ ਸ਼ੇਖ ਸਾਦੀ ਕਹਿੰਦੇ ਨੇ ਇਹ ਅਮੀਰੀ ਦੀ ਨਿਸ਼ਾਨੀ ਨਹੀਂ ਦਿਲ ਕਿਤਨਾ ਵੱਡਾ ਹੈ ਇਸ ਤੋਂ ਪਤਾ ਚੱਲੇਗਾ ਸ਼ੌਮੈ ਕਿ ਅਮੀਰ ਹੈ ਗਰੀਬ ਹੈ ਕਿ ਅਮੀਰ ਹੈ ਦਿਲ ਤੋਂ ਨਾ ਪੜ੍ਹ। ਮੁਹੰਮਦ ਸਾਹਿਬ ਦੇ ਨਿਕਟ ਵਰਤੀ حضرت ਉਮਰ ਏ ਬਸਰਾ ਤੋਂ ਬਗਦਾਦ ਜਾ ਰਹੇ ਸਨ ਉੱਠਦੇ। ਰਸਤੇ ਦੁਪਹਿਰ ਹੋਈ ਨਖਲਿਸਤਾਨ ਉਸਨੂੰ ਕਹਿੰਦੇ ਜਿਤੇ ਚਾਰ ਪੰਜ ਦਰਖਤ ਹੋਵਨ। ਥੋੜਾ ਜਿਹਾ ਪਾਣੀ ਹੋਵੇ ਸਰੋਵਰ ਉਹਨੂੰ ਲਖਨਿਸਤਾਨ ਕਹਿੰਦੇ ਨੇ ਅਰਬ ਦੇਸ਼ਾਂ ਵਿੱਚ ਆਖਿਰ ਉਸਦੀ ਬਹੁਤ ਮਹਾਨਤਾ ਹੁੰਦੀ ਹੈ ਉੱਥੇ ਰੁਕੇ ਆਰਾਮ ਕਰਨ ਉਠ ਨੂੰ ਦਰਖਤ ਨਾਲ ਬਨੇ ਹੈ ਪਾਣੀ ਲਾਲ ਮੂਤ ਹੁੰਦਾ ਹੈ ਇੱਕ ਨਾਨ ਕੋਲ ਸੀ ਰੋਟੀ ਖੋਲ ਕੇ ਜੈਸੇ ਖਾਣ ਲਗੇ ਕਿ ਬਿਖਾਰੀ ਆ ਗਏ ਬਿਖਾਰੀ ਨਹੀਂ ਸੀ ਪਰ ਚੋਂ ਕੇ ਮੰਗਦਾ ਪਿਆ ਸੀ ਸਵਾਸੇ ਮੰਗਤਾ ਉਹਨੇ ਆਖਿਆ ਹਜ਼ਰਤ ਮੈਂ ਤਿੰਨ ਦਿਨ ਦਾ ਭੁੱਖਾ ਕੁਤ ਸ਼ਹਿਰ ਦੇ ਚ ਮੈਂ ਜਾਣਾ ਹੈ ਜੇ ਬਹੁਤ ਦੂਰ ਹੈ ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ ਪੈਦਲਾ ਤੁਹਾਡੇ ਕੋਲ ਉੱਠ ਬੇਤਰੋਵੇਗਾ ਇਸ ਨਾਨ ਦਾ ਚੌਥਾ ਭਾਗ ਮੈਨੂੰ ਦੇ ਦਿਓ ਚੌਥਾ ਹਿੱਸਾ ਮੇਰੀ ਥੋੜੀ ਭੁੱਖ ਮਿਟ ਜਾਏਗੀ ਮੈਂ ਚੱਲ ਪਾਵਾਂਗਾ ਹਾਜ਼ਰਤ 우ਮਰ ਨੇ ਸਾਰਾ ਨਾ ਨਹੀਂ ਦੇ ਦਿੱਤਾ ਲੈ ਪਰ ਉਹ ਵੀ ਸਮਝਦਾਰ ਬੰਦਾ ਸੀ ਕੰਨ ਲਗਾ ਨਹੀਂ ਤੁਸੀਂ ਭੁੱਖੇ ਜਾਓ ਮੇਰਾ ਇਹਦਾ ਇਹ ਵੀ ਕਬੂਲ ਕਰਨ ਨੂੰ ਤਿਆਰ ਨੇ ਮੈਨੂੰ ਇਸ ਦਾ ਚੌਥਾ ਭਾਗ ਦੇ ਦੋ ਪਤਾ ਹੈ ਹਜ਼ਰਤ ਉਮਰ ਨੇ ਕੀ ਆਖਿਆ ਤੂੰ ਦਿਨ ਦਿਨ ਦਾ ਭੁੱਖਾ ਮੈਂ ਅੱਧੇ ਦਿਨ ਦਾ ਭੁੱਖਾ ਮੇਰੇ ਤੇ ਨਾਨ ਖਾਣਾ ਹਰਾਮ ਹੈ ਅਲੈ ਤੁਮ ਉਸ ਮਨੁੱਖ ਨੇ ਆਖਿਆ ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਮੇਰੇ ਮਨੋਕ ਦੁਪਹਿਰ ਦਾ ਵਕਤ ਸੀ ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ ਨਾਲ ਚੇਲਾ ਹੈ ਆਨੰਦ ਜੋ ਰਿਸ਼ਤੇ ਦੇ ਚਚੇਰਾ ਬਰਾਸੀ ਚੇਲਾ ਬਣ ਗਿਆ ਸੀ ਨਾਲ ਸੀ ਉਹਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ ਬਈ ਦੁਪਹਿਰ ਦਾ ਵਕਤ ਬਿਹਾਰ ਦੀ ਗਰਮੀ ਅਖਰ 2 ਕੋਹ ਦਾ ਪਿੰਡ ਹੈ 4 ਮੀਲ ਦਾ ਪਿੰਡ ਹੈ ਅਜੇ ਅੱਧੀ ਬਾਤ ਤੈ ਹੋਈ ਹੋਵੇਗੀ ਮਹਾਤਮਾ ਬੁੱਧ ਨੇ ਆਖਿਆ ਆਨੰਦ ਤੂੰ ਨਾਲ ਪਾਣੀ ਲਿਆਂਦਾ ਹਾਂ ਲਿਆਂਦਾ ਦੇ ਕਰਮੰਡਲ ਦੇ ਦਿੱਤਾ ਸਾਰੇ ਦਾ ਸਾਰਾ ਇੱਕ ਬੂਟੇ ਚ ਪਾ ਦਿੱਤਾ ਆਨੰਦ ਕਹਿੰਦਾ ਹੈ ਭਗਵਾਨ ਸਾਨੂੰ ਪਿਆਸ ਲੱਗ ਸਕਦੀ ਹੈ ਜੇ ਤੇ ਰਸਤਾ ਬਹੁਤ ਰਹਿੰਦਾ ਹੈ ਅੱਧੀ ਵਾਰਟ ਤੈ ਹੋਈ ਏ ਸਾਨੂੰ ਵੀ ਪਿਆਸ ਲੱਗ ਸਕਦੀ ਏ ਤੁਸੀਂ ਸਾਰਾ ਪਾਣੀ ਦੇ ਦਿੱਤਾ ਮਹਾਤਮਾ ਬੋਧ ਨੇ ਆਖਿਆ ਸਾਨੂੰ ਪਿਆਸ ਲੱਗ ਸਕਦੀ ਏ ਇਹ ਪਿਆਸ ਤੋਂ ਮਰ ਰਿਆ ਸੀ ਮਰ ਰਿਆ ਸੀ ਸਾਡੇ ਕੋਲ ਕਰਮੰਡਲ ਪਾਣੀ ਹੋਵੇ ਆਨੰਦ ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ ਹਾਂ ਪਾਣੀ ਨਹੀਂ ਸੀ ਗੱਲ ਵੱਖ ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਆਉਂਦੇ ਨੇ ਸਤਿਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ ਇੱਕ ਨੇ 1 ਰੁਪਿਆ ਦਸਵੰਦ ਕੱਢਿਆ দান ਕੀਤਾ ਇੱਕ ਨੇ 1 ਕਰੋੜ ਕੀਤਾ ਬਰਾਬਰ ਨਹੀਂ ਇਸ ਚੱਕਰ 'ਚ ਨਾ ਪੈਣਾ ਜਿਹਨੇ ਕਰੋੜ দান ਕੀਤਾ ਹੈ ਮਹਾਨ ਦਾਨੀ ਹੈ ਕੱਖ ਨਹੀਂ ਦਾਨੀ ਹੈ ਉਹ ਦਾਇਕ ਰੁਪਿਆ ਉਸ ਕਰੋੜ ਤੋਂ ਘੱਟ ਨਹੀਂ ਹੈ। ਉਹਦੀ ਕੁੱਲ ਸੰਪਦਾ ਹੀ 10 ਰੁਪਏ ਸੀ। ਇੱਕ ਕਰਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ ਆਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ। ਦੇ ਦਿੱਤਾ। ਮੋਗਰੇ ਮਹਿਮਨ ਤੈتن ਤੇ ਧਨ ਲੋਸਿਰ ਹੈ ਸਭ ਹੀ ਨਹੀਂ ਕੋ। ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੇ ਘਰ ਦੇ ਜਤਨ ਕਰਕੇ ਮਨ ਕਰਕੇ ਧਨ ਕਰਕੇ ਜੋ ਕੁਝ ਵੀ ਹੈ ਸਭ ਜਗਤ ਦਾ ਹੈ ਸਭ ਕਾਲ ਸੇ ਦਾ। ਆਪਣਾ ਕੁਝ ਵੀ ਨਹੀਂ। ਕੋਈ ਨਹੀਂ ਅਮੀਰੀ ਮਾਲ ਅਸਬਾਬ ਤੋਂ ਨਹੀਂ ਹੈ ਇਹਦੇ ਕੋਲ ਇਤਨੀਆ ਮਹਿਲ ਮਾੜੀਆਂ ਨੇ ਇਹਦਾ ਇਤਨਾ ਬੈਂਕ ਬੈਲੈਂਸ ਹੈ ਇਹਦੇ ਕੋਲ ਇਤਨੀ ਧਨ ਸੰਪਦਾ ਹੈ ਅਮੀਰੀ ਨਾਪੀ ਜਾਂਦੀ ਹੈ ਦਿਲ ਤੋਂ ਅਗਰ ਦਿਲ ਦੇ ਵਿੱਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ ਪਿਓ ਵਾਸਤੇ ਵੀ ਥਾਂ ਕੋਈ ਨਹੀਂ ਮਾਂ ਵਾਸਤੇ ਵੀ ਥਾਂ ਕੋਈ ਨਹੀਂ ਤਾਂ ਇਹਨੂੰ ਅਮੀਰ ਆਖੋਗੇ ਮਹਾਸ਼ੂ ਮਨੁੱਖ ਕੁਛ ਵੀ ਨਹੀਂ ਗਰੀਬ ਮਨੁੱਖ ਲੱਛਣ ਦੱਸ ਦੇਣੇ ਸੁਭਾਅ ਦੱਸਦਾ ਹੈ ਤਰਜ਼ੇ ਜ਼ਿੰਦਗੀ ਦੱਸਦੀ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿਲੇ ਹੋ ਅੰਗੂਰੀਆ ਏ ਪ੍ਰਭੂ ਮੇਰੀ ਉਂਗਲ پکڑ ਮੈਂ ਨਹੀਂ ਚੱਲ ਸਕਦਾ ਮੈਂ ਤੇਰੇ ਰਸਤੇ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਹਨੇ ਅੱਜ ਚੱਲਣਾ ਸਿੱਖਿਆ ਤੇ ਜਿਸ ਬੱਚੇ ਨੇ ਅੱਜ ਕਦਮ ਪੁੱਟੇ ਨੇ ਕਿੰਨੇ ਕ ਪੁੱਟੇਗਾ ਗੁਜਰਾਤ ਦੇ ਇਲਾਕੇ ਚ ਮੈਂ ਦੇਖਿਆ ਜਿਸ ਦਿਨ ਬੱਚਾ ਪਹਿਲਾ ਕਦਮ ਪੁੱਟੇ ਨਾ ਤੇ ਉਹ ਘਰ ਦੇ ਚ ਸ਼ਗਨ ਮਨਾਉਂਦੇ ਨੇ ਲੱਡੂ ਵੰਡਦੇ ਨੇ ਨੱਚਦੇ ਨੇ ਖੁਸ਼ੀਆਂ ਮਨਾਉਂਦੇ ਬੱਚੇ ਨੂੰ ਚੱਲਣਾ ਆ ਗਿਆ ਫਿਰ ਜਿਸ ਦਿਨ ਬੱਚਾ ਜ਼ਬਾਨ ਖੋਲਣ ਲੱਗ ਪੈਂਦਾ ਪਹਿਲਾ ਬੋਲ ਬੋਲਦਾ ਹੈ ਫਿਰ ਖੁਸ਼ੀ ਮਨਾਉਂਦੇ ਨੇ ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਠਾਈਆਂ ਬਣਾ ਕੇ ਵੰਨਦੇ ਨੇ ਪੜੋਸੀਆਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਸਾਡਾ ਬੱਚਾ ਬੋਲਣ ਲੱਗ ਪਿਆ ਉਹਦੀ ਜ਼ਬਾਨ ਚੋਂ ਬੋਲ ਨਿਕਲੇ ਚਾਰ ਪੰਜ ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਚਿੰਤਾ ਹੋ ਜਾਂਦੀ ਸਮਝ ਨਹੀਂ ਆਉਂਦੀ ਬੋਲਦਾ ਨਹੀਂ ਪਿਆ 3 ਸਾਲ ਦਾ ਬੱਚਾ ਹੋ ਜਾਏ ਕਦਮ ਨਾ ਪੁੱਟੇ ਖੜਾ ਨਾ ਹੋਵੇ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਪਤਨੀ ਗੱਲ ਕੀ ਕਦਮ ਹੀ ਨਹੀਂ ਪੁੱਟਦਾ ਖੜਾ ਹੀ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ हे ਪ੍ਰਭੂ ਚਲਤੇ ਪਿਆ ਤੇਰੇ ਮਾਰਗ ਤੇ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਜਿਹਦਾ ਧਿਆਨ ਥੋੜਾ ਜਿਹਾ ਵੀ ਸ਼ਬਦ ਦੀ ਤਰਫ ਗੁਰੂ ਦੀ ਤਰਫ ਚਲਿਆ ਸਮਝ ਲਓ ਉਸ ਨੇ ਕਦਮ ਪੁੱਟਿਆ ਤੇ ਜਿਹਦਾ ਧਿਆਨ ਹੀ ਨਹੀਂ ਚਲਿਆ ਸੁਰਤ ਸ਼ਬਦ ਦਾ ਮੇਲੇ ਸੁਰਤ ਧਿਆਨ ਨੂੰ ਕਹਿੰਦੇ ਨੇ ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ ਪਾਠ ਕਰ ਰਿਹਾ ਸੁਰਤ ਉਹਦੇ ਚਾਏ ਕਿ ਨਹੀਂ ਸੁਰਤ ਸਰੋਤ ਨੂੰ ਵੀ ਕਹਿੰਦੇ ਨੇ ਸੁਣਨ ਨੂੰ ਵੀ ਕਹਿੰਦੇ ਨੇ ਸੁਰਤ ਦੇ ਤਿੰਨ ਅਰਥ ਨੇ ਚਲੋ ਮੈਂ ਇਹ ਵੀ ਦੁਹਰਾ ਦੇ ਆਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਇਥੇ ਸੁਰਤ ਦੇ ਚੈ ਸੁਣ ਰਿਹਾ ਤੇ ਜੇ ਸੁਰਤ ਦੇ ਚੈ ਤੇ ਸੁਰਤ ਆ ਜਾਏਗੀ ਸਮਝ ਆ ਜਾਏਗੀ ਤੇ ਜੇ ਸੁਰਤ ਆ ਗਈ ਤੇ ਸੁਰਤ ਜੁੜ ਜਾਏਗੀ ਤੇ ਅਨ ਜੁੜ ਜਾਏਗਾ